The Daily India News.
ਇਸ ਵੇਲੇ ਪਹੁੰਚੇ ਹੋਏ ਆ ਜੀ ਮੰਡੀ ਸੁਧਾਰ, ਕਿ ਇੱਥੇ ਜੋ ਇਕੱਠ ਹੋਇਆ ਹੋਇਆ ਉਹ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਇੱਥੇ ਇੱਕ ਵੀ ਕਮਰਾ ਪਾਇਆ ਜਾ ਰਿਹਾ, ਇੱਕ ਪਾਰਟੀ ਉਹਨੂੰ ਰੋਕਣ ਡਈ ਆ, ਇੱਕ ਪਾਰਟੀ ਕਹਿੰਦੀ, ਔਰ ਦੋਵੇਂ ਪਾਰਟੀਆਂ ਨਾਲ ਗੱਲ ਕਰਾਂਗੇ। ਹਜੇ ਪੁਲਿਸ ਵੀ ਆਈ ਸੀਗੀ, ਮਾਣਯੋਗ ਐਸਐਚਓ ਪਹੁੰਚੇ ਸੀਗੇ, ਉਹਨਾਂ ਵੀ ਕਿਹਾ ਭਾਈ ਥਾਣੇ ਪਹੁੰਚ ਜਾਓ, ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਇਸ ਸੰਬੰਧੀ ਦੋਵੇਂ ਪਾਰਟੀਆਂ ਨਾਲ ਗੱਲ। ਸਾਡੇ ਨਾਲ ਜੀ ਮਾਣਯੋਗ ਸਰਪੰਚ ਸਾਹਿਬ ਨੇ ਸਰਦਾਰ ਨਿਸ਼ਾਨ ਸਿੰਘ ਜੀ, ਨਾਲ ਪਿੰਡ ਦੇ ਪਤਵੰਤੇ ਸੱਜਣ ਖਲੋਤੇ ਨੇ ਸੁਧਾਰ ਦੇ। ਇਹ ਸਰਪੰਚ ਸਾਹਿਬ, ਅਸੀਂ ਇੱਥੇ ਪਹੁੰਚੇ ਹਾਂ ਸੁਧਾਰ ਮੰਡੀ, ਜੋ ਰੌਲਾ ਆ ਉਸ ਸੰਬੰਧੀ, ਇੱਥੇ ਕੋਈ ਕਮਰਾ ਪੈ ਰਿਹਾ, ਅਸੀਂ ਵੇਖ ਚੁੱਕੇ ਹਾਂ, ਉਸਾਰੀ ਅਧੀਨ ਆ। ਉਸ ਸੰਬੰਧੀ ਤੁਸੀਂ ਐਗਰੇ ਵੀ ਰੋਕਣ ਡਏ ਜੇ ਆ ਕੇ ਤੁਸੀਂ, ਤੁਹਾਨੂੰ ਆਬਜੈਕਸ਼ਨ ਆ, ਤੁਸੀਂ ਕਿਹੜੇ ਆਧਾਰ ਤੇ ਆਬਜੈਕਸ਼ਨ ਕਰਦੇ? ਆਪਣੇ ਕੋਲ ਕੋਈ ਕਾਗਜ਼ ਪੱਤਰ ਹੈਗਾ ਜੀ?
ਇਹ ਜੀ ਜਦੋਂ 2023 ਦੇ ਵਿੱਚ ਸ਼ੈੱਡ ਮਨਜ਼ੂਰ ਹੋਇਆ ਸੀ ਨਾ ਮੰਡੀ ਵਾਸਤੇ।
ਅੱਛਾ ਜੀ।
ਇਹ ਮਾਰਕੀਟ ਕਮੇਟੀ ਕੋਲ ਜਗ੍ਹਾ 9 ਕਨਾਲਾਂ ਕੁਛ ਮਰਲੇ ਆ, ਉਹ ਪਰਲੀ ਸਾਈਡ ਤੇ ਤੁਸੀਂ ਉੱਧਰ ਦੇਖ ਸਕਦੇ, ਜਿਹੜੀ ਅਸਲ ਮਾਰਕੀਟ ਕਮੇਟੀ ਦੀ ਮਾਲਕੀ ਆ।
ਠੀਕ ਹੈ ਜੀ।
ਇਹਨਾਂ ਨੇ ਨਿਸ਼ਾਨਦੇਹੀ ਤੇ ਸ਼ੈੱਡ ਮਨਜ਼ੂਰ ਜਿਹੜਾ ਕੀਤਾ ਸੀ, ਉਸ ਜਗ੍ਹਾ ਉੱਪਰ ਕੀਤਾ ਸੀ।
ਠੀਕ ਹੈ ਜੀ।
ਉਹਦੇ ਕੋਲ ਸਾਡੇ ਕੋਲ ਨਿਸ਼ਾਨਦੇਹੀ ਦੀਆਂ ਕਾਪੀਆਂ ਵੀ ਹੈਗੀਆਂ, ਹਰ ਚੀਜ਼ ਹੈਗੀ ਹੈ। ਉਸ ਤੋਂ ਪਹਿਲਾਂ ਇਹਨਾਂ ਨੇ ਜੀ ਧੱਕੇ ਦੇ ਨਾਲ ਜਿਹੜਾ ਸ਼ੈੱਡ ਬਣਾਇਆ ਗਿਆ। ਸਾਡੀ ਇਹ ਜਿਹੜੀ ਮਾਲਕੀ ਹੈ, ਗ੍ਰਾਮ ਪੰਚਾਇਤ ਸੁਧਾਰ ਦੀ ਮਾਲਕੀ ਹੈ, ਇਹ ਗੈਰ ਮੁਮਕਿਨ ਛੱਪੜ ਹੈ ਜਿੱਥੇ।
ਅੱਛਾ ਜੀ।
45 ਨੰਬਰ 8 ਕਨਾਲ ਦਾ ਛੱਪੜ ਹੈ ਮੌਜੂਦਾ ਇੱਥੇ।
ਅੱਛਾ ਜੀ।
ਇਹ ਜਿੰਨੇ ਵੀ ਕੋਠੇ ਪਏ ਆ, ਮੇਰੇ ਸਰਪੰਚੀ ਤੋਂ ਪਹਿਲਾਂ ਕੁਛ ਇਨਲੀਗਲ ਪੈ ਗਏ। ਇੱਕ ਕੋਠਾ ਉੱਥੇ ਪਿਆ ਹੋਇਆ ਮੇਰੀ ਸਰਪੰਚੀ ਦੀ, ਪਿਛਲੀ ਸਰਪੰਚੀ ਦੇ ਵਿੱਚ ਪਿਆ ਕੋਠਾ, ਅਸੀਂ ਉਹਦਾ ਵੀ ਆਬਜੈਕਸ਼ਨ ਕੀਤਾ, ਉਹਦਾ ਬਕਾਇਦਾ ਡੀਡੀਪੀਓ ਸਾਹਿਬ ਨੂੰ ਲਿਖ ਕੇ ਵੀ ਦਿੱਤਾ ਕਿ ਇਹ ਜਿਹੜਾ ਕੋਠਾ ਇਨਲੀਗਲ ਪੈ ਰਿਹਾ।
ਅੱਛਾ ਜੀ।
ਉਹ ਹੈਗਾ ਸੀ ਉਦੋਂ ਮੰਤਰੀ ਧਾਰੀਵਾਲ ਦਾ ਕੋਈ ਰਿਸ਼ਤੇਦਾਰ ਮਾਕੋਵਾਲ ਤੋਂ, ਜਿਹਨੇ ਕੋਠਾ ਪਾਇਆ। ਉਹ ਵੀ ਇਹਨੇ ਰਾਤੋਂ ਰਾਤ ਆਣ ਕੇ ਚੋਰੀ ਲੈਂਟਰ ਪਾ ਕੇ ਇੱਕ ਦੋ ਦਿਨ 'ਚ ਕੋਠਾ ਪਾ ਲਿਆ।
ਅੱਛਾ ਜੀ। ਇੱਕ ਦੋ ਦਿਨ ਚ ਹੀ?
ਇੱਕ ਦੋ ਦਿਨ 'ਚ ਹੀ ਫਟਾਫਟ। ਹੁਣ ਇਹ ਪਰਸੋਂ ਦਾ ਜੀ ਇਹਨਾਂ ਨੇ ਇੱਥੇ ਕੰਮ ਸ਼ੁਰੂ ਕੀਤਾ। ਪਹਿਲੀ ਗੱਲ ਤੇ ਮਾਰਕੀਟ ਕਮੇਟੀ ਨੇ ਮੰਡੀ ਨੂੰ ਇੱਟਾਂ ਲਾਈਆਂ, ਬਿਨਾਂ ਮਨਜ਼ੂਰੀ ਤੋਂ ਕੋਈ ਇੱਟ ਨਹੀਂ ਪੁੱਟ ਸਕਦਾ।
ਨਹੀਂ ਪੁੱਟ ਸਕਦੇ।
ਇਹਨਾਂ ਨੇ ਕੋਈ ਮਨਜ਼ੂਰੀ ਨਹੀਂ ਲਈ, ਕੋਈ ਇਹਨਾਂ ਕੋਲ ਗ੍ਰਾਮ ਪੰਚਾਇਤ ਵੱਲੋਂ ਕੋਈ ਮਨਜ਼ੂਰੀ ਨਹੀਂ ਹੈਗੀ, ਕੋਈ ਮਾਰਕੀਟ ਕਮੇਟੀ ਵੱਲੋਂ ਮਨਜ਼ੂਰੀ ਨਹੀਂ ਹੈਗੀ। ਇਹਨਾਂ ਨੇ ਇੱਟਾਂ ਪੁੱਟੀਆਂ, ਇੱਟਾਂ ਪੁੱਟ ਕੇ ਇਨਲੀਗਲ ਕਮਰਾ ਬਣਾ ਰਹੇ। ਉਸ ਦੇ ਸਬੰਧ ਵਿੱਚ ਪੰਚਾਇਤ ਵੱਲੋਂ ਨੋਟਿਸ ਵੀ ਕੱਢਿਆ ਗਿਆ।
ਅੱਛਾ ਜੀ।
ਥਾਣੇ ਰਮਦਾਸ ਦਰਖਾਸਤ ਦਿੱਤੀ ਗਈ, ਡੀਡੀਪੀਓ ਸਾਹਿਬ, ਬੀਡੀਪੀਓ ਸਾਹਿਬ ਨੂੰ ਸਪੈਸ਼ਲ ਸਬੰਧ 'ਚ ਲਿਖਿਆ ਗਿਆ।
ਠੀਕ ਹੈ ਜੀ।
ਏਡੀ ਸਾਹਿਬ ਨੂੰ ਦੱਸਿਆ ਗਿਆ ਕਿ ਇਹ ਜਿਹੜਾ ਕਮਰਾ ਇਨਲੀਗਲ ਬਣ
ਮਤਲਬ ਪੂਰਨ ਤੌਰ ਤੇ ਜਿਹੜੀ ਇਹ ਕਾਰਵਾਈ ਹੋ ਰਹੀ ਹੈ, ਤੁਸੀਂ ਪ੍ਰਸ਼ਾਸਨ ਨੂੰ, ਹਰ ਮਹਿਕਮੇ ਨੂੰ ਇਤਲਾਹ ਕਰ ਚੁੱਕੇ ਹੋ?
ਅਸੀਂ ਇਹਨੂੰ WhatsApp ਤੇ ਪਲੱਸ ਈਮੇਲ ਨਾਲ ਅਸੀਂ ਇਹਨਾਂ ਨੂੰ ਘਲਾ ਚੁੱਕੇ ਹਾਂ ਜੀ।
ਠੀਕ ਹੈ ਜੀ।
ਮਹਿਕਮੇ ਸਾਡੇ ਬੀਡੀਓ ਸਾਹਿਬ ਵੱਲੋਂ ਵੀ ਇਹਨਾਂ ਨੂੰ ਜਿਹੜੇ ਨੋਟਿਸ ਜਾਰੀ ਕੀਤੇ ਗਏ ਆ। ਇੱਕ ਪਰਸੋਂ ਵੀ ਆਣ ਕੇ ਸੈਕਟਰੀ ਸਾਹਿਬ, ਪੰਚਾਇਤ ਸੈਕਟਰੀ ਸਾਡੇ ਆਣ ਕੇ ਕੰਮ ਬੰਦ ਕਰਕੇ ਗਏ ਸੀ।
ਅੱਛਾ ਜੀ।
ਇਹ ਉਲਟੇ ਇਹਨਾਂ ਨੇ ਫੋਨ ਕਰਕੇ ਸਾਨੂੰ ਧਮਕੀਆਂ ਵੀ ਦਿੱਤੀਆਂ ਵੀ ਅਸੀਂ ਧੱਕੇ ਨਾਲ ਕੋਠਾ ਪਾਉਣਾ ਵਾ, ਜੇ ਤੁਹਾਡੇ ਜ਼ਰੂਰਤ ਤੁਹਾਨੂੰ ਡੱਕੋ ਆਣ ਕੇ। ਧਮਕੀਆਂ
ਨਹੀਂ ਸਰਪੰਚ ਸਾਹਿਬ, ਇਹ ਤੁਸੀਂ ਬੜਾ ਤੇਰਾ ਇਲਜ਼ਾਮ ਲਾਉਂਦੇ, ਵਾਕਈ ਇਹ ਗੱਲ ਹੋਈ ਆ?
ਮੇਰੇ ਕੋਲ ਫੋਨ ਰਿਕਾਰਡਿੰਗ ਹੈਗੀ ਹੈ ਜੀ।
ਰਿਕਾਰਡਿੰਗ ਹੈਗੀ ਆ?
ਹਾਂ, ਮੇਰੇ ਕੋਲ ਫੋਨ ਹੈਗਾ। ਮੈਨੂੰ ਫੋਨ ਤੇ ਇਹਨੇ ਧਮਕੀਆਂ ਦਿੱਤੀਆਂ ਕਿ ਮੈਂ ਕਮਰਾ ਪਾਉਣਾ, ਤੂੰ ਆਣ ਕੇ ਡੱਕ ਕੇ ਵਿਖਾ, ਮੈਂ ਤੇਰੇ ਕਾਹ ਕਰ ਦੇਣਾ, ਮੈਂ ਤੈਨੂੰ ਜੇ ਕਰ ਦੇਣਾ। ਐਨੀਵੇ, ਹੁਣ ਮਹਿਕਮਾ ਆਇਆ ਜੀ ਇੱਥੇ, ਬੀਡੀਓ ਸਾਹਿਬ ਆਇਆ, ਸੈਕਟਰੀ ਸਾਹਿਬ ਆਏ। ਅਸੀਂ ਉਹਨਾਂ ਨੂੰ ਇਹ ਪੁੱਛਿਆ ਵੀ ਜੇ ਤੁਹਾਡੇ ਕੋਲ ਕੋਈ ਮਨਜ਼ੂਰੀ ਹੈਗੀ ਆ ਪੰਚਾਇਤ ਵੱਲੋਂ ਜਾਂ ਮਾਰਕੀਟ ਕਮੇਟੀ ਵੱਲੋਂ ਤੇ ਸਾਨੂੰ ਦਿਖਾਈ ਜਾਵੇ, ਸਾਨੂੰ ਕੋਈ ਆਬਜੈਕਸ਼ਨ ਨਹੀਂ।
ਠੀਕ ਹੈ ਜੀ।
ਜੇ ਕੋਠਾ ਕਮਰਾ ਪਾਉਣਾ ਤੇ ਪਾਵੇ, ਸਾਨੂੰ ਕੋਈ ਇਤਰਾਜ਼ ਨਹੀਂ।
ਅੱਛਾ ਜੀ, ਮਤਲਬ ਜੇ ਕਾਗਜ਼ਾਂ ਦੇ ਅਧੀਨ ਤੁਹਾਡੇ ਕੋਲੇ ਕੋਈ ਲੀਗਲ ਡਾਕੂਮੈਂਟ ਹੈਗੇ ਤਾਂ ਤੁਹਾਨੂੰ ਕੋਈ ਆਬਜੈਕਸ਼ਨ ਨਹੀਂਗਾ?
ਸਾਨੂੰ ਕੋਈ ਆਬਜੈਕਸ਼ਨ ਨਹੀਂ।
ਪਰ ਤੁਹਾਡੇ ਕੋਲ ਜਿਹੜੇ ਤੁਸੀਂ ਡਾਕੂਮੈਂਟ ਵੀ ਫੜੇ ਹੋਏ ਆ, ਇਹਨਾਂ ਦੇ ਬਾਰੇ ਥੋੜ੍ਹਾ ਜਿਹਾ ਦੱਸੋਗੇ?
ਇਹਦੇ ਵਿੱਚ ਜੀ, ਇਹਦੇ ਵਿੱਚ ਇੱਕ ਤੇ ਨਕਸ਼ਾ ਵਾ ਜੀ ਸਾਡਾ ਪੰਚਾਇਤ ਦਾ।
ਅੱਛਾ ਜੀ।
ਤੇ ਪਲੱਸ ਆ ਜੀ ਸਾਡੀ ਜਮ੍ਹਾਂਬੰਦੀ ਆ ਗਈ।
ਅੱਛਾ ਜੀ।
ਜਿਹਦੇ ਉੱਪਰ ਲਿਖਿਆ ਹੋਇਆ ਵਾ ਮਕਬੂਜਾ ਗ੍ਰਾਮ ਪੰਚਾਇਤ 45 ਨੰਬਰ, 8 ਕਨਾਲ ਟੋਟਲ 19 ਕਨਾਲ 4 ਮਰਲੇ ਆ, ਗੈਰ ਮੁਮਕਿਨ ਛੱਪੜ ਹੈ ਜੀ ਸਾਰਾ।
ਠੀਕ ਹੈ ਜੀ।
ਠੀਕ ਹੈ, ਇਸ ਦੇ ਸਬੰਧ ਵਿੱਚ ਜਿਹੜਾ ਇਹਨਾਂ ਸ਼ੈੱਡ ਬਣਾਇਆ ਜੀ, ਉਹਨੇ ਅਗੇਂਸਟ ਅਸੀਂ ਸਿਵਲ ਕੋਰਟ ਦਾ ਸਾਡਾ ਕੇਸ ਵੀ ਚੱਲ ਰਿਹਾ।
ਅੱਛਾ ਜੀ।
ਉਹਦੇ ਵਿੱਚ ਆ ਸਾਰੇ ਮੰਡੀ ਬੋਰਡ ਦੇ ਐਸਡੀਓ ਤੇ ਮਾਰਕੀਟ ਕਮੇਟੀ ਸਾਰੇ ਜੀ, ਇਹਦੇ ਵਿੱਚ ਅਸੀਂ ਪਾਰਟੀ ਬਣਾਏ ਆ। ਇਹ ਦੋ ਹੀ ਤਿੰਨ ਪਾਰਟੀਆਂ ਬਣੀਆਂ ਜੀ।
ਤਿੰਨ ਪਾਰਟੀਆਂ ਬਣਾਈਆਂ ਹੋਈਆਂ?
ਇਹ ਅਸੀਂ 2023 ਤੋਂ ਇਹ ਕੇਸ ਕੀਤਾ।
ਅੱਛਾ ਜੀ। ਇਹਦੇ ਚ ਐਸਸੀਐਨ, ਐਸਡੀਓ, ਮਾਰਕੀਟ ਕਮੇਟੀ, ਇਹ ਤਿੰਨ ਪਾਰਟੀਆਂ ਹੈ।
ਹਾਂਜੀ, ਤੇ ਸੈਕਟਰੀ ਪਲੱਸ ਜਿਹੜਾ ਇਹਨਾਂ ਦਾ ਮੰਡੀ ਬੋਰਡ ਦਾ ਸੈਕਟਰੀ ਹੁੰਦਾ।
ਠੀਕ ਹੈ ਜੀ।
ਇਹ ਅਸੀਂ ਸਾਰੇ, ਕਿਉਂਕਿ ਇਹਨਾਂ ਨੇ ਅਸੀਂ ਇਹਨਾਂ ਨੂੰ ਕਾਗਜ਼ ਵਿਖਾਉਣ ਦੇ ਬਾਵਜੂਦ ਵੀ ਇਹਨਾਂ ਸਾਡੇ ਆਣ ਕੇ ਛੱਪੜ ਜ਼ਮੀਨ ਤੇ ਸ਼ੈੱਡ ਬਣਾਇਆ ਇਲੀਗਲ ਧੱਕੇ ਦੇ ਨਾਲ।
ਠੀਕ ਹੈ ਜੀ। ਅੱਛਾ ਜੀ।
ਉਸ ਦੇ ਸਬੰਧ ਵਿੱਚ ਸਾਡਾ ਕੋਰਟ 'ਚ ਕੇਸ ਚੱਲ ਰਿਹਾ ਜੀ, ਤੋਂ ਜੋ ਪ੍ਰੋਸੀਡਿੰਗ ਜਾਰੀ ਹੈ।
ਅੱਛਾ ਜੀ। ਠੀਕ ਹੈ।
ਹਾਂਜੀ,
ਤੇ ਹੁਣ ਸਰਪੰਚ ਸਾਹਿਬ, ਆਪਣਾ ਫਾਈਨਲ ਹੈ ਕਿ ਵੀ ਤੁਹਾਡੇ ਮਤਲਬ ਕਿ ਪਿੰਡ ਦੀ ਜਗ੍ਹਾ ਆ ਤੇ ਇਹ ਅਨਲੀਗਲ ਤੌਰ ਤੇ ਵਰਤੀ ਜਾ ਰਹੀ ਹੈ ਜਾਂ ਵਰਤਨ ਜੋ ਜਾਂ ਕਬਜ਼ਾ ਹੋਣ ਜਾ ਰਿਹਾ?
ਇਹ ਜੀ ਨਜਾਇਜ਼ ਇਹਨਾਂ ਨੇ ਕਬਜ਼ਾ ਕੀਤਾ। ਮਾਰੀ ਕਮੇਟੀ ਤੋਂ ਅਸੀਂ ਸਾਰੀ ਆਰਟੀਆਈ ਪਾ ਕੇ ਡਿਟੇਲ ਕਢਾਈ ਆ। ਮਾਰੀ ਕਮੇਟੀ ਨੇ ਲਾਇਸੈਂਸ ਜਾਰੀ ਕਰਨ ਲੱਗਿਆ ਇਹ ਗੱਲ ਕਹੀ ਇਹਨਾਂ ਨੂੰ, ਆੜ੍ਹਤੀਆਂ ਨੂੰ, ਕਿ ਸਾਡੇ ਕੋਲ ਜਗ੍ਹਾ ਦਾ ਅਰੇਂਜਮੈਂਟ ਹੈ ਨਹੀਂ, ਤੁਸੀਂ ਜਗ੍ਹਾ ਦਾ ਖੁਦ ਅਰੇਂਜਮੈਂਟ ਆਪ ਕਰੋਗੇ। ਮਾਰਕੀਟ ਕਮੇਟੀ ਨੂੰ ਕੋਈ ਅਲਾਟਮੈਂਟ ਨਹੀਂ ਹੈਗੀ
ਪੰਚਾਇਤ ਸੁਧਾਰ ਦੀ ਪੈਣ ਰਹੀ ਆ ਤੇ ਫਿਰ ਇੱਥੇ ਹਾਂਜੀ, ਤੇ ਚਲੋ ਉਹ ਪਲੱਸ ਹੋ ਗਿਆ ਇਹ, ਤੇ ਫਿਰ ਜਿਹੜੇ ਬਾਕੀ ਦੇ ਕਮਰੇ ਪਏ ਹੋਏ ਆ, ਇਹ ਕਿੱਦਾਂ ਪੈ ਗਏ ਆ?
ਗ੍ਰਾਮ ਪੰਚਾਇਤ ਦਾ। ਇਹ ਜੀ ਬਾਕੀ ਜਿਹੜੇ ਇਹਨਾਂ ਕਮਰੇ ਪਾਏ ਆ, ਕਿਸੇ ਨੇ ਮੇਰੀ ਸਰਪੰਚੀ ਪਿਛਲੀ ਮੇਰੀ ਵਾਈਸ ਸਰਪੰਚ ਸੀ ਗੁਰਪਿੰਦਰ ਕੌਰ, ਕੁਛ ਕਮਰੇ ਉਹਨਾਂ ਤੋਂ ਪਹਿਲਾਂ ਪਏ ਆ। ਜਿਹੜੇ ਕਮਰੇ ਸਾਡੀ ਹਾਜ਼ਰੀ 'ਚੋਂ ਅਸੀਂ ਕੁਛ ਡੱਕ ਲਏ ਆ। ਇਹ ਕਮਰਾ ਉਹਨਾਂ ਨੇ ਧੱਕੇ ਨਾਲ, ਤੁਹਾਨੂੰ ਪਹਿਲਾਂ ਦੱਸ ਚੁੱਕਾ ਮੈਂ, ਪਾਇਆ।
ਅੱਛਾ।
ਇਹਦੇ ਸਬੰਧ 'ਚ ਵੀ ਅਸੀਂ ਡਾਇਰੈਕਟਰ ਨੂੰ ਤੇ ਡੀਡੀਪੀਓ ਨੂੰ ਇਹਨਾਂ ਸਾਰਿਆਂ ਕਮਰਿਆਂ ਜਿਹਨੇ ਜਿਹਨੇ ਪਾਇਆ ਵਾ, ਇਹ ਸਾਰਿਆਂ ਨੇ ਆਲਰੇਡੀ ਇਹਨਾਂ ਚਿੱਠੀਆਂ ਕੱਢੀਆਂ ਹੋਈਆਂ। ਇਹ ਹੁਣ ਮਹਿਕਮੇ ਦਾ ਕੰਮ ਆ, ਉਹ ਢਵਾਉਂਦੇ ਆ, ਰੱਖਦੇ ਆ, ਕੀ ਕਰਦੇ ਆ ਜੀ। ਅਸੀਂ ਅਸੀਂ ਆਪਣਾ 2023 ਦੇ ਵਿੱਚ ਅਸੀਂ ਸਾਰੇ ਮਹਿਕਮੇ ਚਿੱਠੀਆਂ ਕੱਢ ਕੇ ਦੱਸ ਚੁੱਕੇ ਹਾਂ ਜੀ ਇਹ ਸਾਰੇ ਕਮਰੇ ਇਨਲੀਗਲ ਆ, ਜਿੰਨਾ ਵੀ ਫੋਕਲ ਪੁਆਇੰਟ ਦੀ ਨਿਸ਼ਾਨਦੇਹੀ ਕੀਤੀ ਜਾਵੇ, ਜੋ ਸਾਡੀ ਗ੍ਰਾਮ ਪੰਚਾਇਤ ਜਗ੍ਹਾ ਸਾਨੂੰ ਦਿੱਤੀ ਜਾਵੇ।
ਅੱਛਾ, ਤੁਸੀਂ ਆਪਣਾ ਕੰਮ ਕਰ ਚੁੱਕੇ ਹੋ? ਅੱਛਾ, ਧੰਨਵਾਦ ਜੀ।
ਹਾਂਜੀ,
ਤੇ ਮਾਨਯੋਗ ਸਰਪੰਚ ਸਾਹਿਬ, ਹੁਣ ਤੁਸੀਂ ਪਿੰਡ ਦੇ ਨੁਮਾਇੰਦੇ ਹੋ, ਚਲੋ ਤੁਹਾਡਾ ਬਣਦਾ ਵੀ ਹੈ, ਤੁਸੀਂ ਪਹੁੰਚੇ ਹੋ, ਚਲੋ ਵਧੀਆ ਗੱਲ ਆ। ਤੇ ਹੁਣ ਪੁਲਿਸ ਆਈ ਸੀਗੀ, ਪੁਲਿਸ ਨੇ ਤੁਹਾਨੂੰ ਕੀ ਭਰੋਸਾ ਦਿੱਤਾ ਜਾਂ ਤੁਹਾਨੂੰ ਕੋਈ ਕਾਗਜ਼ ਦੇਖ ਕੇ ਗਏ ਆ?
ਉਹਨਾਂ ਨੂੰ ਅਸੀਂ ਕਾਗਜ਼ ਵਿਖਾਏ ਆ ਜੀ ਪੁਲਿਸ ਨੂੰ। ਪੁਲਿਸ ਨੇ ਕਿਹਾ ਵਾ ਵੀ ਸੋਮਵਾਰ ਤੱਕ ਅਸੀਂ ਮੰਡੀ ਬੋਰਡ ਨੂੰ ਲਿਖ ਲੈਂਦੇ ਆ ਤੇ ਜਾਂ ਕੋਈ ਆਪਣੀ ਮਹਿਕਮੇ ਨੂੰ ਅਸੀਂ ਚਿੱਠੀਆਂ ਕੱਢ ਕੇ ਪੁੱਛ ਲੈਂਦੇ ਆ ਵੀ ਕਿ ਇਹਨਾਂ ਨੂੰ ਕੋਈ ਮਨਜ਼ੂਰੀ ਦਿੱਤੀ ਆ ਜਾਂ ਕੋਈ ਫੜ ਅਲਾਟ ਕੀਤਾ, ਉਹਦੇ ਸਬੰਧ 'ਚ ਬਾਅਦ 'ਚ ਕਾਰਵਾਈ ਕੀਤੀ ਜਾਊਗੀ।
ਹਾਂਜੀ। ਅੱਛਾ, ਠੀਕ ਹੈ। ਹੁਣ ਕੋਈ ਟਾਈਮ ਦਿੱਤਾ ਤੁਹਾਨੂੰ, ਕੋਈ ਟਾਈਮ ਪੀਰੀਅਡ ਦਿੱਤਾ ਕੁਛ?
ਟਾਈਮ ਸੋਮਵਾਰ ਤੱਕ ਉਹਨਾਂ ਕਿਹਾ ਜੀ, ਸੋਮਵਾਰ ਤੱਕ ਅਸੀਂ ਚਿੱਠੀਆਂ ਕੱਢ ਲੈਂਦੇ, ਜਦ ਤੱਕ ਇਹਦਾ ਕੋਈ ਕਲੀਅਰ ਨਹੀਂ ਹੁੰਦਾ, ਇਹਨਾਂ ਕੋਲ ਮਨਜ਼ੂਰੀ ਜਾਂ ਕੋਈ ਕਿਸੇ ਦੀ ਪੰਚਾਇਤ ਵੱਲੋਂ ਜਾਂ ਕੋਈ ਮਾਰਕੀਟ ਕਮੇਟੀ ਵੱਲੋਂ ਇਹਨਾਂ ਕੋਲ ਹੈਗੀ ਆ ਤੇ ਕੰਮ ਸ਼ੁਰੂ ਕਰਨਗੇ, ਨਹੀਂ ਹੈਗੀ ਤੇ ਕੰਮ ਨਹੀਂ ਸ਼ੁਰੂ ਹੋਏਗਾ, ਬੰਦ ਹੋਏਗਾ ਕੰਮ।
ਅੱਛਾ। ਅੱਛਾ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹਾਂਜੀ।
The Daily India News.